ਸੰਗਰੂਰ ਦੇ ਪਿੰਡ ਬਡਰੁੱਖਾਂ ਵਿੱਚ ਕਿਸਾਨਾਂ ਵੱਲੋਂ ਕਿਸਾਨ ਮਜ਼ਦੂਰ ਮੋਰਚਾ ਦੀ ਕਾਲ ਤੇ ਬਿਜਲੀ ਦੇ ਪ੍ਰੀਪੇਡ ਮੀਟਰ ਉਤਾਰੇ ਜਾ ਰਹੇ ਨੇ। ਅੱਜ ਵੱਡੀ ਗਿਣਤੀ ਦੇ ਵਿੱਚ ਕਿਸਾਨ ਪਿੰਡ ਵਿੱਚ ਘਰ ਜਾ ਜਾ ਕੇ ਮੀਟਰ ਉਤਾਰ ਰਹੇ ਨੇ। ਸਭ ਤੋਂ ਪਹਿਲਾਂ ਪਿੰਡ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਐਲਾਨ ਕੀਤਾ ਜਾਂਦਾ ਹੈ ਕਿ ਜੋ ਵੀ ਲੋਕ ਆਪਣੇ ਪ੍ਰੀਪੇਡ ਮੀਟਰ ਉਤਰਵਾਉਣਾ ਚਾਹੁੰਦੇ ਨੇ, ਉਹ ਕਿਸਾਨ ਯੂਨੀਅਨ ਨਾਲ ਸੰਪਰਕ ਕਰਨ। ਉਸ ਤੋਂ ਬਾਅਦ ਕਿਸਾਨ ਯੂਨੀਅਨ ਦੇ ਮੈਂਬਰ ਖੁਦ ਮੀਟਰ ਉਤਾਰ ਰਹੇ ਨੇ। ਕਿਸਾਨਾਂ ਨੇ ਦੱਸਿਆ ਕਿ ਦਸ ਤਰੀਕ ਨੂੰ ਭਾਰਤੀ ਕਿਸਾਨ ਯੂਨੀਅਨ ਆਜ਼ਾਦ ਵੱਲੋਂ ਸਾਰੇ ਉਤਾਰੇ ਹੋਏ ਮੀਟਰ ਬਿਜਲੀ ਵਿਭਾਗ P S P C L ਦੇ ਬਡਰੁੱਖਾਂ ਦਫ਼ਤਰ ਵਿੱਚ ਜਾ ਕੇ ਜਮ੍ਹਾਂ ਕਰਵਾਏ ਜਾਣਗੇ। ਕਿਸਾਨਾਂ ਨੇ ਸਾਫ਼ ਕਿਹਾ ਹੈ ਕਿ ਪ੍ਰੀਪੇਡ ਮੀਟਰ ਉਹਨਾਂ ਨੂੰ ਮਨਜ਼ੂਰ ਨਹੀਂ ਹਨ। ਜੇ ਕਿਸੇ ਕਿਸਾਨ ਤੇ ਕੋਈ ਜੁਰਮਾਨਾ ਲਗਾਇਆ ਗਿਆ ਤਾਂ ਉਹ ਬਿਜਲੀ ਵਿਭਾਗ ਦਾ ਡਟ ਕੇ ਵਿਰੋਧ ਕਰਨਗੇ। ਕਿਸਾਨਾਂ ਨੇ ਇਹ ਵੀ ਕਿਹਾ ਹੈ ਕਿ ਬਿਜਲੀ ਬਿੱਲ ਦੋ ਹਜ਼ਾਰ ਪੱਚੀ ਦਾ ਲਗਾਤਾਰ ਵਿਰੋਧ ਕਰ ਰਹੇ ਹਾਂ ਤੇ ਆਉਣ ਵਾਲੇ ਸਮੇਂ ਵਿੱਚ ਇਸ ਦੇ ਖਿਲਾਫ ਹੋਰ ਵੱਡਾ ਅੰਦੋਲਨ ਕੀਤਾ ਜਾਏਗਾ।
ਜੀ ਕੀ ਨਾਮ ਹੈ ਜੀ ਆਪਣਾ?
ਮੈਂ ਜੀ ਭਾਰਤੀ ਜਨ ਏਕਤਾ ਆਜ਼ਾਦ ਦਾ ਬਲਾਕ ਆਗੂ ਤੇ ਪਿੰਡ ਇਕਾਈ ਦਾ ਵੀ ਆਗੂ ਆ ਮੈਂ, ਬਡਰੁੱਖਾਂ ਸਿੰਦਰ ਸਿੰਘ ਬਡਰੁੱਖਾਂ ਜੀ।
ਸਿੰਦਰ ਜੀ, ਕਿਸ ਤਰ੍ਹਾਂ ਦੀ ਕਾਰਵਾਈ ਹੈ ਜਿਹੜੀ ਤੁਹਾਡੇ ਵੱਲੋਂ ਅੱਜ ਕੀਤੀ ਜਾ ਰਹੀ ਹੈ?
ਬਾਈ ਜੀ, ਇਹ ਕਾਰਵਾਈ ਤਾਂ ਜੀ ਮ- ਕਿਸਾਨ ਮਜ਼ਦੂਰ ਮੋਰਚੇ ਦਾ ਫੈਸਲਾ ਹੈ। ਇਹ ਫੈਸਲਾ ਜਥੇਬੰਦੀਆਂ ਨੇ ਵਿਚਾਰ ਕੇ ਮੀਟਿੰਗਾਂ ਦੇ ਵਿੱਚ ਸਾਡੇ ਤੱਕ ਥੱਲੇ ਤੱਕ ਲਾਗੂ ਕਰਵਾਉਣ ਲਈ ਮੀਟਿੰਗਾਂ ਦੇ ਵਿੱਚ ਇਹ ਲਾਗੂ ਕਰਵਾਏ ਗਏ ਨੇ ਤੇ ਸਾਨੂੰ ਜਥੇਬੰਦੀ ਆਗੂਆਂ ਦੇ ਸਾਡੇ ਮ- ਫੋਨ ਆਏ ਨੇ ਸਾਰੇ ਪਿੰਡਾਂ ਚੋਂ ਵੀ ਭਰਾਵੋ, ਪਿੰਡਾਂ ਦੇ ਵਿੱਚ ਆਪੋ ਆਪਣੇ ਮੀਟਰ ਪੱਟੋ। ਜਿਹੜੇ ਪ੍ਰੀਪੇਡ ਮੀਟਰ ਲਾਏ ਨੇ ਸਰਕਾਰ ਨੇ, ਇਹ ਅੰਬਾਨੀ ਅਡਾਨੀਆਂ ਦੇ ਮੀਟਰ ਨੇ, ਪ੍ਰਾਈਵੇਟ ਕੰਪਨੀਆਂ ਦੇ ਨੇ। ਆਪਣਾ ਇਹ ਮੀਟਰਾਂ ਨਾਲ ਨਹੀਂ ਲੋਟ ਆਉਣਾ, ਕਿਉਂਕਿ ਜਿਹੜੇ ਇਹ ਆਮ ਘਰਾਂ ਦੇ ਵਿੱਚ ਮੀਟਰ ਲੱਗੇ ਹੋਏ ਨੇ ਆਪਣੇ, ਇਹ ਜਦੋਂ ਇਹਨਾਂ ਨੇ ਪ੍ਰਾਈਵੇਟ ਕਰਤਾ, ਇਹਦੇ ਵਿੱਚ ਚਿੱਪ ਸਿਮ ਪੈਂਦਾ ਏਅਰਟੈਲ ਕੰਪਨੀ ਦਾ। ਇਹ ਸਿਮ ਪਾ ਕੇ ਆਪਾਂ ਜੇ ਮੋਬਾਈਲ ਦਾ ਰੀਚਾਰਜ ਖਤਮ ਹੋ ਜਾਂਦਾ, ਰਾਤ ਨੂੰ ਬਾਰਾਂ ਵਜੇ ਬੰਦ ਹੋ ਜਾਂਦਾ, ਉਸੇ ਤਰ੍ਹਾਂ ਇਹ ਲਾਈਟ ਨੇ ਵੀ ਬ- ਬੰਦ ਹੋ ਜਾਣਾ।
ਕਿੰਨੇ ਪਿੰਡਾਂ 'ਚ ਕਾਰਵਾਈ ਜਿਹੜੀ ਤੁਹਾਡੇ ਵੱਲੋਂ ਕੀਤੀ ਜਾ ਰਹੀ ਹੈ?
ਅੱਜ ਸਾਡੇ ਸਤਾਈ ਅਠਾਈ ਪਿੰਡ ਨੇ ਬਲਾਕ ਦੀ, ਸਾਰਿਆਂ ਤਕਰੀਬਨ ਇਹ ਚੱਲ ਰਹੀ ਹੈ ਤੇ ਬਾਕੀ ਕੱਲ੍ਹ ਤੱਕ ਸਾਡੇ ਸਾਰੇ ਪਿੰਡ ਕਲੀਅਰ ਹੋ ਜਾਣਗੇ, ਜਿੰਨੇ ਵੀ ਸਾਡਾ ਦੋ ਢਾਈ ਸੌ ਪਿੰਡ ਜਥੇਬੰਦੀ ਦੇ ਵਿੱਚ ਚੱਲਦਾ।
ਹੁਣ ਤੱਕ ਕਿੰਨੇ ਕੁ ਮੀਟਰ ਪੱਟ
ਸੱਤ ਅੱਠ ਜ਼ਿਲ੍ਹੇ ਚੱਲਦੇ ਨੇ ਸਾਡੇ ਦੇ ਜਥੇਬੰਦੀ ਦੇ ਵਿੱਚ।
ਕਿੰਨੇ ਮੀਟਰ ਪੱਟ ਚੁੱਕੇ ਹੁਣ ਤੱਕ?
ਅੱਜ ਤਾਂ ਹੀ ਹਜ਼ਾਰ ਉਰੋਂ ਦੋ ਪੱਟੇ ਨੇ ਜੀ, ਬਾਕੀ ਦੋ ਤਿੰਨ ਉਧਰੋਂ ਹੋਰ ਪੱਟੇ ਪਏ ਨੇ। ਬਾਕੀ ਆ ਪੱਚੀ ਤੀਹ ਮੀਟਰਾਂ ਦਾ ਅੱਜ ਦਾ ਟਾਰਗੇਟ ਹੈ ਜਿਹੜਾ ਸਾਡਾ।
ਦੂਸਰੇ ਪਿੰਡਾਂ 'ਚ ਵੀ ਪੱਟੇ ਗਏ ਨੇ?
ਦੂਸਰੇ ਪਿੰਡਾਂ ਸੁਨੇਹੇ ਲੱਗੇ ਹੋਏ ਨੇ ਜੀ, ਬਾਕੀ ਲੱਗੇ ਹੋਏ ਨੇ ਸਾਡੇ ਆਗੂ ਪਿੰਡਾਂ ਦੇ ਕਮੇਟੀਆਂ ਦੇ, ਤੇ ਉਹਦੇ ਕਰਕੇ ਅਸੀਂ ਜਿੰਨਾ ਕੁ ਹੋ ਸਕੇ ਅਸੀਂ ਕਰ ਰਹੇ ਹਾਂ ਆਪਦੇ ਵੱਲੋਂ ਵੱਧ ਤੋਂ ਵੱਧ।
ਹੂੰ ਇਹ ਕਿੱਥੇ ਲੈ ਕੇ ਜਾਓਗੇ ਮੀਟਰ ਫਿਰ?
ਇਹੀ ਸਾਡੇ ਉਰੇ ਸਬ ਡਿਵੀਜ਼ਨ ਐਸ ਡੀ ਓ ਬਡਰੁੱਖਾਂ ਵਹਿੰਦੇ ਨੇਗੇ। ਅਸੀਂ ਕੱਲ੍ਹ ਨੂੰ ਜਦੋਂ ਜਿੰਨੇ ਮੀਟਰ ਇਕੱਠੇ ਹੋ ਕੇ ਲਿਸਟ ਬਣਾ ਕੇ ਉਹਨਾਂ ਨੂੰ ਅਸੀਂ ਜਮ੍ਹਾਂ ਕਰਵਾ ਕੇ ਆਵਾਂਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਦਾ ਹੋਰ ਵਿਰੋਧ ਕਰਾਂਗੇ।
ਜੇ ਬਿਜਲੀ ਵਿਭਾਗ ਕਾਰਵਾਈ ਕਰਦਾ ਮੀਟਰ ਪੱਟਣ ਤੇ ਤੁਹਾਡੇ ਦੇ ਉੱਪਰ ਜਾਂ ਜਿਹੜੇ ਪਿੰਡ ਦਾ ਮੀਟਰ ਪੱਟਿਆ ਉਹਦੇ ਉੱਪਰ?
ਜੇ ਉਹ ਉਹ ਜਥੇਬੰਦੀ ਦੀ ਜਿਵੇਂ ਮੋਰਚੇ ਦੀ ਜ਼ਿੰਮੇਵਾਰੀ ਹੋਊ, ਜਿਵੇਂ ਮੋਰਚਾ ਕਹੂਗਾ ਉਵੇਂ ਅਸੀਂ ਨਿਬੜ ਲਾਂਗੇ। ਜੇ ਸ- ਸਰਕਾਰ ਧੱਕੇ ਤੇ ਆਉਂਦੀ ਹੈ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਇਹਦਾ ਵਿਰੋਧ ਡਟਵਾਂ ਕਰਾਂਗੇ। ਇਹ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਤੇ ਸੰਯੁਕਤ ਮੋਰਚੇ ਵੱਲੋਂ ਵੀ ਇਹ ਲਹਿਰ ਚਲਾਈ ਗਈ ਹੈ ਪਿੰਡਾਂ ਦੇ ਵਿੱਚ, ਤੇ ਅਸੀਂ ਇਸ ਤਰ੍ਹਾਂ ਲੋਕਾਂ ਨਾਲ ਧੱਕਾ ਨਹੀਂ ਹੋਣ ਦੇਵਾਂਗੇ। ਜੇ ਦਸ ਰੁਪਏ ਯੂਨਿਟ ਹੋ ਗਈ, ਕਿਸੇ ਗਰੀਬ ਪਰਿਵਾਰ ਤੋਂ ਲਾਈਟ ਲਈ ਨਹੀਂ ਜਾਣੀ। ਜਿਹੜੀਆਂ ਸਾਡੇ ਘਰਾਂ ਦੀਆਂ ਮੁੱਖ ਲੋੜਾਂ ਲਾਈਟ ਹੈਗੀ, ਇਹਦੇ ਬਿਨਾਂ ਸਾਡੇ ਘਰਾਂ ਦੇ ਵਿੱਚ ਸਰਦਾ ਨਹੀਂ। ਜੇ ਇੱਕ ਘੰਟਾ ਲਾਈਟ ਵਗ ਜੇ ਤਾਂ ਹਨੇਰ ਪੈ ਜਾਂਦਾ। ਪਰ ਅਸੀਂ ਕਿਸੇ ਪਰਿਵਾਰ ਨੂੰ ਇਹ ਵੀ ਕਹਿੰਦੇ ਹਨੇਰੇ 'ਚ ਵੀ ਨਹੀਂ ਬੈਠਣ ਦੇਣਾ। ਅਸੀਂ ਚੁੱਪ ਕਰਕੇ ਸਾਰਿਆਂ ਦੇ ਜੋੜ ਸਿੱਧੇ ਕਰਕੇ ਲਾਤੇ। ਜੇ ਕੋਈ ਸਰਕਾਰ ਕਿਸੇ ਹਮਲੇ ਤੇ ਆਉਂਦੀ ਹੈ ਤਾਂ ਅਸੀਂ ਉਹਦਾ ਡਟਵਾਂ ਵਿਰੋਧ ਕਰਾਂਗੇ।
ਠੀਕ।